ਭਾਈ ਮੇਰਾ ਫੋਨ ਸੈਲੀਬ੍ਰੇਟ ਕੀਤੀ ਹੈ, ਤੁਹਾਡੇ ਵਾਈਫ ਜਿਹੜੇ ਐਕਸਪਾਇਰ ਹੋ ਚੁੱਕੇ ਆ।
ਮੈਂ ਨਾ ਅੱਜ ਸਵੇਰੇ ਮੇਰੇ ਬੇਟੇ ਦਾ ਮੈਨੂੰ ਫੋਨ ਆਇਆ ਬਾਹਰੋਂ ਵੀ ਮੇਰੀ ਮੰਮੀ ਦੀ ਅੱਜ ਮੈਰਿਜ ਐਨਵਰਸਰੀ ਹੈ ਤੁਹਾਡੀ ਤੇ ਤੁਸੀਂ ਇਹਦੇ ਮਨਾਓ। ਤੇ ਮੈਂ ਕਿਹਾ ਨਹੀਂ ਮਨਾਉਣੀ, ਕਹਿੰਦਾ ਜ਼ਰੂਰ ਕੇਕ ਮਨਾਓ ਦੀ, ਕੇਕ ਵੰਡ, ਕੇਕ ਕੱਟੋ, ਆਈਸਕ੍ਰੀਮ ਲੋਕਾਂ ਨੂੰ ਖਵਾ ਦਿਓ। ਤੇ ਮਤਲਬ ਮੈਂ ਬੜੇ ਮੈਨੂੰ ਬੋਲਣ ਵਾਸਤੇ ਮੇਰੇ ਕੋਲ ਲਫ਼ਜ਼ ਨਹੀਂ ਕੋਈ, ਮੈਂ ਨਹੀਂ ਕੋਈ ਬੋਲ ਸਕਦਾ ਵੀ ਕੋਈ ਮੇਰਾ ਸਾਥੀ ਜੀਵਨ ਚਲ ਗਿਆ, ਮੈਂ ਇਕੱਲਾ, ਤੇ ਇਸ ਕਰਕੇ ਮਤਲਬ ਕੁਝ ਕਹਿਣ ਯੋਗ ਨਹੀਂ ਕਰਦਾ। ਫਿਰ ਵੀ ਮੈਂ ਆਪਣੀ ਮਿਸਿਜ਼ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਅੱਜ ਮੈਰਿਜ ਐਨਵਰਸਰੀ ਮਨਾਈ ਹੈ ਇਕੱਲੇ ਹੋਣ ਦੇ ਬਾਵਜੂਦ। ਪਰ ਫਿਰ ਵੀ ਮੈਂ ਇਕੱਲਾ ਨਹੀਂ, ਮੇਰੇ ਨਾਲ ਮੇਰੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਜੋੜ ਕੇ ਖਲੋਤੀ ਹੈ। ਜਦੋਂ ਵੀ ਯਾਦ ਕਰਾਂ ਮੇਰੇ ਕੋਲ ਹੁੰਦੀ ਹੈ। ਤੇ ਬਾਕੀ ਮੈਂ ਸਾਨੂੰ ਕਹਾਂਗਾ ਵੀ ਇਸ ਤਰ੍ਹਾਂ ਤੁਸੀਂ ਪਿਆਰ ਨਾਲ ਰਹੋ, ਜਿਨ੍ਹਾਂ ਚੱਲ ਜਾਂਦੀ ਹੈ ਉਹਨਾਂ ਨੂੰ ਪਤਾ।
ਇਹ ਤੁਹਾਡੀ ਇੱਛਾ ਸੀ ਕਿ ਬੱਚਿਆਂ ਦੀ ਇੱਛਾ ਸੀ?
ਨਹੀਂ, ਬ- ਮੇਰੇ ਅਹ, ਇੱਛਾ ਬੱਚਿਆਂ ਦੀ ਹੀ, ਪਰ ਮੈਂ ਥੋੜੀ ਕੋਈ ਕੋਇਆ ਸਕਦਾ ਕੋਈ ਮੈਂ ਬ- ਟੁੱਟਾ ਇੰਨਾ ਵੀ ਮੇਰੇ ਬੱਚਿਆਂ ਨੇ ਮੈਨੂੰ ਕਿਹਾ ਵੀ ਨਹੀਂ, ਤੁਸੀਂ ਉੱਠੋ ਡੈਡੀ ਜੀ, ਕੁਛ ਨਹੀਂ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ, ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਵੀ ਫਿਰ ਕੀ ਆ, ਜੇ ਮੰਮੀ ਹੈ ਤੇ ਕੋਈ ਗੱਲ ਨਹੀਂ, ਮੈਂ ਬਾਹਰ ਤੁਹਾਡੇ ਕੋਲ ਹੈ, ਮੇਰਾ ਭਰਾ ਵੀ ਤੁਹਾਡੇ ਕੋਲ ਹੈ, ਅਸੀਂ ਤੁਹਾਡੇ ਦੋਵੇਂ ਤੁਹਾਡੇ ਨਾਲ ਹੈ, ਕੋਈ ਗੱਲ ਨਹੀਂ। ਪਰ ਮਨ ਦੀ ਇੱਛਾ ਸੀ ਬੱਚਿਆਂ ਦੀ, ਜੇ ਮੈਂ ਪੂਰੀ ਕਰਤੀ ਬੱਚਿਆਂ ਦੀ ਇੱਛਾ ਪੂਰਾ ਜੀ। ਮੈਂ ਦਿਲੋਂ ਟੁੱਟਾ ਹਾਂ, ਪਰ ਜੀ ਨਹੀਂ ਕਰਦਾ ਮਨਾਉਣ ਨੂੰ ਮੇਰਾ ਵੀ ਮੈਂ ਇਕੱਲਾ ਹਾਂ, ਪਰ ਫਿਰ ਵੀ ਮੈਂ ਨਹੀਂ।
ਕਿੰਨੇ ਸਾਲ ਹੋ ਗਏ ਉਹਨਾਂ ਨੂੰ?
ਉਹਨਾਂ ਨੂੰ ਅੱਜ ਪੂਰਾ ਦੋ ਸਾਲ ਹੋ ਗਏ ਜੀ।
ਤੇ ਪਹਿਲਾਂ ਵੀ ਇਸ ਤਰ੍ਹਾਂ ਸੈਲੀਬ੍ਰੇਟ ਕਰਦੇ?
ਪਹਿਲਾਂ ਤੇ ਬਿਲਕੁਲ ਜੀ ਬਿਲਕੁਲ, ਅਸੀਂ ਹਰ ਸਾਲ ਮਾਡਲ ਟਾਊਨ ਜਾਂਦੇ ਹਾਂ, ਮਾਡਲ ਟਾਊਨ ਜਾ ਕੇ ਜਾ ਕੇ ਮੈਂ ਸੈਲੀਬ੍ਰੇਸ਼ਨ ਕਰਦੇ ਜਾ ਕੇ। ਤੇ ਐਤਕੀ ਉਹ ਨਹੀਂ ਹੈਗੇ, ਇਸ ਕਰਕੇ ਫਿਰ ਅਸੀਂ ਮਨਾਇਆ ਵੀ ਚਲੋ ਬੱਚਿਆਂ ਨੂੰ ਜ਼ਰੂਰ ਮਨਾਓ ਮੈਰਿਜ ਐਨਵਰਸਰੀ। ਤੇ ਬਾਕੀ ਮੈਂ ਆਪਣੇ ਭਰਾਵਾਂ ਸੱਜਣਾਂ ਨੂੰ ਸੱਦਿਆ ਨਾਲ ਸੱਦ ਕੇ, ਇਹ ਮੇਰੇ ਵੀਰ ਮੇਰੇ ਨਾਲ ਨੇ, ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਨੇ ਤੇ ਮੈਂ ਇਹਨਾਂ ਦੇ ਨਾਲ ਹਰ ਵੇਲੇ। ਮੈਂ ਹਰ ਬੰਦੇ ਨੂੰ ਕਹੇ ਉਹ ਕਹਾਂ- ਕਹਾਂਗਾ ਵੀ ਖੁਸ਼ ਰਹੋ, ਭਾਵੇਂ ਤੁਹਾਡਾ ਜੀਵਨ ਸਾਥੀ ਨਹੀਂ ਹੈਗਾ, ਪਰ ਤੁਸੀਂ ਯਾਦ ਜ਼ਰੂਰ ਕਰੋ, ਸਾਲ 'ਚ ਇੱਕ ਵਾਰ ਜ਼ਰੂਰ ਯਾਦ ਕਰਿਆ ਕਰੋ।
ਮਤਲਬ ਜਿਹੜੇ ਲੋਕ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਘਰ ਦੇ ਵਿੱਚ ਲੜਾਈ ਝਗੜੇ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਬੰਦੇ ਗਲਤ ਨੇ, ਉਹ ਬੰਦੇ ਗਲਤ ਨੇ। ਡਰਾਈਵਰ ਤੋਂ ਬਗੈਰ ਗੱਡੀ ਨਹੀਂ ਚੱਲਦੀ, ਜੋ ਮਰਜ਼ੀ ਹੋਵੇ, ਕੰਡਕਟਰ ਤੇ ਡਰਾਈਵਰ ਜ਼ਰੂਰੀ ਹੈ, ਜੇ ਦਿਨ ਆ ਤੇ ਰਾਤ ਆ। ਇਸ ਕਰਕੇ ਕਿਸੇ ਨੂੰ ਬੰਦੇ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਜੋ ਮਰਜ਼ੀ ਜਨਾਨੀ ਉਹਦੀ ਭਾਵੇਂ ਜਾਂ ਮਾੜੀ ਆ ਜਾਂ ਚੰਗਾ, ਜੇ ਜਨਾਨੀ ਬਾਅਦ ਜਨਾਨੀ ਚਲ ਗਈ ਆ ਤੇ ਬੰਦੇ ਨੂੰ ਉਹ- ਉਹਦੇ ਵਾਸਤੇ ਰਹਿਣਾ ਚਾਹੀਦਾ, ਉਹਨੂੰ ਕੋਈ ਕੰਮ ਨਹੀਂ ਕਰਨਾ ਕਰਨਾ ਚਾਹੀਦਾ, ਦੂਜਾ ਕੰਮ ਨਹੀਂ ਕਰਨਾ ਚਾਹੀਦਾ ਵੀ। ਤੇ ਜੇ ਮੰਨ ਲਓ ਕੋਈ ਬੰਦਾ ਤੇ ਬੰਦੇ ਨੂੰ ਉਹਦੇ ਨਾਲ ਆਪਣੀ ਜਨਾਨੀ ਨੂੰ ਰੱਖਣਾ ਚਾਹੀਦਾ, ਉਹਨਾਂ ਦੇ ਨਾਲ ਰੱਖਣਾ ਰਹਿਣਾ ਚਾਹੀਦਾ ਵਾ।